ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਛੇ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਅਖੌਤੀ ਦਸਮ ਗ੍ਰੰਥ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਦੀ ਅਦਾਲਤ ਵਿੱਚ ਪੇਸ਼ ਕਰ ਰਿਹਾ। ਅੱਜ ਅਸੀਂ ਜਿਹੜਾ ਭਾਗ ਸ਼ੁਰੂ ਕਰਾਂਗੇ ਉਹ ਸਿਧਾਂਤਕ ਪੱਖ ਹੈ, ਕਿਉਂਕਿ ਸਭ ਤੋਂ ਉੱਪਰ ਤੇ ਗੱਲ ਹੁੰਦੀ ਹੈ ਸਿਧਾਂਤਾਂ ਦੀ। ਸਿੱਖ ਦੇ ਜੀਵਨ ਹੈ ਉਹ ਅਮੋਲਕ ਸਿਧਾਂਤ ਜਿਹੜੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੋਂ ਪ੍ਰਾਪਤ ਹੁੰਦੇ ਨੇ। ਕਿਸੇ ਵੀ ਹੋਰ ਸਾਹਿਤ ਨੂੰ ਸਿੱਖ ਸਾਹਿਤ ਜਾਂ ਸਿੱਖ ਇਤਿਹਾਸ ਤਾਂ ਹੀ ਮੰਨਿਆ ਜਾ ਸਕਦਾ ਜੇ ਗੁਰਬਾਣੀ ਦੇ ਉਹਨਾਂ ਸਿਧਾਂਤਾਂ ਦੇ ਨਾਲ ਮੇਲ ਖਾਂਦਾ, ਉਹਦੀ ਕਸਵੱਟੀ 'ਤੇ ਖਰਾ ਉਤਰਦਾ। ਤਾਂ ਮੈਨੂੰ ਇਹ ਇਸ ਕਰਕੇ ਕਹਿਣਾ ਪੈ ਰਿਹਾ ਕਿ ਕਈ ਦਲੀਲ ਦਿੰਦੇ ਨੇ ਕਿ ਜੀ ਠੀਕ ਹੈ, ਗੁਰਬਾਣੀ ਤਾਂ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦਾ ਮੁਕਾਬਲਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਉਹਨੂੰ ਸਿੱਖ ਲਿਟਰੇਚਰ 'ਤੇ ਮੰਨਿਆ ਹੀ ਜਾ ਸਕਦਾ ਹੈ ਨਾ। ਸਿੱਖ ਸਿੱਖ ਲਿਟਰੇਚਰ ਮੰਨਣ ਦੇ ਵਾਸਤੇ ਵੀ ਇਹ ਜ਼ਰੂਰੀ ਹੈ ਕਿ ਗੁਰਮਤਿ ਦੇ ਸਿਧਾਂਤ ਦੇ ਉੱਤੇ ਮੇਲ ਖਾਂਦਾ ਹੋਵੇ। ਸਿੱਖ ਇਤਿਹਾਸ ਮੰਨਣ ਲਈ ਵੀ ਜ਼ਰੂਰੀ ਹੈ ਕਿ ਗੁਰਮਤਿ ਦੇ ਸਿਧਾਂਤਾਂ ਦੇ ਨਾਲ ਉਹਦਾ ਕੋਈ ਮਤਭੇਦ ਨਾ ਹੋਵੇ, ਉਲਟ ਨਾ ਹੋਵੇ। ਇਸ ਕਰਕੇ ਅੱਜ ਤੋਂ ਅਸੀਂ ਕੁਝ ਸਿਧਾਂਤਕ ਪੱਖ ਪਰਖਾਂਗੇ। ਪਹਿਲਾਂ ਤਾਂ ਮੈਂ ਇੱਕ ਬੇਨਤੀ ਕਰਾਂ, ਜਿਹੜਾ ਸਮਝਣਾ ਚਾਹੁੰਦਾ ਹੈ ਨਾ, ਜਿਹੜੇ ਇਸ ਮਨ 'ਚ ਜਗਿਆਸਾ ਹੈ ਸੱਚ ਜਾਣਨ ਦੀ, ਉਹਦੇ ਵਾਸਤੇ ਤਾਂ ਇੰਨੀ ਗੱਲ ਹੀ ਬਹੁਤ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਜਿਹੜੀ ਹੈ ਸਿਰਫ ਇੱਕ ਅਕਾਲ ਪੁਰਖ ਦੀ ਇਲਾਹੀ ਗਿਆਨ ਹੈ, ਜਿਹਦੇ ਵਿੱਚ ਅਕਾਲ ਪੁਰਖ ਦੇ ਗੁਣਾਂ, ਉਹਦੀ ਸਿਫਤ ਸਲਾਹ ਅਤੇ ਨਿਰਮਲ ਜੀਵਨ ਜੁਗਤ ਦੇ ਅਲੌਕਿਕ ਖਜ਼ਾਨੇ ਭਰੇ ਪਏ ਨੇ। ਸਾਰੀ ਬਾਣੀ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ ਹੀ ਕਰਦੀ ਹੈ ਬਸ, ਜਾਂ ਸਾਨੂੰ ਜੀਵਨ ਜੁਗਤ ਦੇ ਕੋਈ ਤਰੀਕੇ ਦੱਸਦੀ ਹੈ। ਜਦ ਕਿ ਬਚਿੱਤਰ ਨਾਟਕ ਦੇ ਵਿੱਚ ਪਹਿਲੇ ਅਠੱਤੀ ਪੰਨੇ ਛੱਡ ਕੇ ਬਾਕੀ ਸਾਰਾ ਜਾਂ ਕੁਝ ਮਿਥਿਹਾਸਕ ਕਹਾਣੀਆਂ ਨੇ ਤੇ ਜਾਂ ਅਸ਼ਲੀਲ ਕਹਾਣੀਆਂ ਨੇ ਬਸ।
ਔਰ ਇਹੋ ਜਿਹਾ ਮਿਥਿਆਸਕ ਇਤਿਹਾਸ ਹੈ ਜਿਹਦਾ ਸਿੱਖ ਸਿਧਾਂਤ ਦੇ ਨਾਲ ਕੋਈ ਸੰਬੰਧ ਨਹੀਂ। ਪਹਿਲਾਂ ਤਾਂ ਜੇ ਗੁਰੂ ਸਾਹਿਬ ਨੇ ਕੋਈ ਇਤਿਹਾਸ ਹੀ ਲਿਖਾਉਣਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਸਭ ਤੋਂ ਪਹਿਲਾਂ ਤਾਂ ਆਪਣੇ ਤੋਂ ਪਹਿਲੇ ਨੌ ਗੁਰੂ ਸਾਹਿਬਾਨ ਦਾ ਇਤਿਹਾਸ ਲਿਖਾਉਂਦੇ, ਔਰ ਫਿਰ ਕਿਸੇ ਗੁਰੂ ਸਾਹਿਬਾਨ ਨੇ ਕੋਈ ਇਤਿਹਾਸ ਲਿਖਾਇਆ ਹੀ ਨਹੀਂ। ਅਸੀਂ ਜੇ ਉਹ ਮਿਥਿਹਾਸਕ ਕਹਾਣੀਆਂ ਜਿਨ੍ਹਾਂ ਦਾ ਸਾਡੀ ਕੌਮ ਨਾਲ ਕੋਈ ਸੰਬੰਧ ਹੀ ਨਹੀਂ, ਉਹਨਾਂ ਨੂੰ ਇਕੱਤਰ ਕੀਤਾ ਹੋਇਆ ਤੇ ਉਹਨਾਂ ਨੂੰ ਕਹਿ ਰਹੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ। ਫਿਰ ਇਤਨੀਆਂ ਅਸ਼ਲੀਲ ਨੰਗੇਜ ਭਰਪੂਰ ਰਚਨਾਵਾਂ, ਉਹਨਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ 'ਤੇ ਮੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਨੂੰ ਸ਼ਰਮ ਵੀ ਨਹੀਂ ਆਉਂਦੀ ਯਾਰ। ਔਰ ਫਿਰ ਦਲੀਲ ਦਿੱਤੀ ਜਾਂਦੀ ਹੈ ਕਿ ਜੀ ਮੈਂ ਇਹ ਉਸ ਪੱਖ, ਜਿਸ ਵੇਲੇ ਉਸ ਪੱਖ ਨੂੰ ਵਿਚਾਰਾਂਗੇ ਉੱਥੇ ਗੱਲ ਕਰਾਂਗਾ ਖੁੱਲ੍ਹ ਕੇ, ਲੇਕਿਨ ਇੰਨਾ ਕਹਿ ਦਿਆਂ ਵੀ ਇਹ ਦਲੀਲ ਦਿੱਤੀ ਜਾਂਦੀ ਹੈ ਕਿ ਜੀ ਇਹ ਤਾਂ ਸਾਨੂੰ ਸਿੱਖਿਆ ਦਿੱਤੀ ਹੈ ਕਿ ਇਹ ਕੰਮ ਨਹੀਂ ਕਰਨੇ, ਜਦ ਕਿ ਉਹਦੇ ਵਿੱਚ ਇੱਕ ਲਾਈਨ ਵੀ ਇਹੋ ਜਿਹੀ ਨਹੀਂ ਆਉਂਦੀ, ਇੱਕ ਪੰਕਤੀ ਵੀ ਨਹੀਂ ਆਉਂਦੀ। ਅਤੇ ਇਹੋ ਜਿਹੀਆਂ ਰਚਨਾਵਾਂ ਨੂੰ ਗੁਰੂ ਗੋਬਿੰਦ ਸਿੰਘ ਨਾਲ ਪਾਤਸ਼ਾਹ ਨਾਲ ਜੋੜ ਕੇ ਕੀ ਉਹਨਾਂ ਦਾ ਸਤਿਕਾਰ ਵਧਾ ਰਹੇ ਆ? ਹੁਣ ਗੱਲ ਅਠੱਤੀ ਪੰਨਿਆਂ ਦੀ ਆ ਗਈ। ਇਹ ਨਾ ਸਮਝ ਲੈਣਾ ਕਿ ਅਠੱਤੀ ਪੈਣ ਪੰਨੇ ਜਿਹੜੇ ਨੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਜਾਂ ਗੁਰਬਾਣੀ ਹੈ, ਕਿਉਂਕਿ ਉੱਥੇ ਵੀ ਨਾ ਨਾਨਕ ਪਦ ਆਉਂਦਾ ਅਤੇ ਨਾ ਮਹੱਲਾ ਆਉਂਦਾ, ਜਿਹੜੀ ਕਸਵੱਟੀ ਹੈ, ਨਾ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ ਗਿਆ, ਜਿਹੜੀ ਕਸਵੱਟੀ ਹੈ। ਚਲੋ ਕੁਝ ਹੋਰ ਸਿਧਾਂਤਕ ਪੱਖ ਵਿਚਾਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੁਰੂਆਤ ਹੁੰਦੀ ਹੈ ਮੂਲ ਮੰਤਰ ਦੇ ਨਾਲ, ਔਰ ਸਾਡਾ ਮੂਲ ਮੰਤਰ ਹੈ ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸਾਡਾ ਇਸ਼ਟ ਹੈ, ਅਕਾਲ ਪੁਰਖ ਦਾ ਸਰੂਪ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਇਸ ਮੂਲ ਮੰਤਰ ਰਾਹੀਂ ਸਾਨੂੰ ਉਸ ਅਕਾਲ ਪੁਰਖ ਦੇ ਸਰੂਪ ਦੇ ਦਰਸ਼ਨ ਕਰਾਏ ਨੇ ਕਿ ਉਹ ਇੱਕ ਹੈ, ਇੱਕ ਰਸ ਹੈ, ਨਾਮ ਵਾਲਾ ਉਹਦੀ ਹੋਂਦ ਸੱਚੀ ਹੈ, ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਉਹਨੇ ਰਚੀ ਹੈ, ਰਚਣ ਵਾਲਾ ਹੈ। ਪੁਰਖ ਉਹਦੇ ਵਿੱਚ ਹੀ ਸਮਾਇਆ ਹੋਇਆ, ਆਪਣੀ ਰਚਨਾ ਰਚ ਕੇ, ਸਾਰੀ ਸ੍ਰਿਸ਼ਟੀ ਰਚ ਕੇ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ। ਉਹ ਨਿਰਭਉ ਹੈ, ਉਹਦਾ ਕਿਸੇ ਕੋਲੋਂ ਡਰਦਾ ਨਹੀਂ, ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਅਕਾਲ ਮੂਰਤ, ਉਹਦੀ ਹਸਤੀ ਕਿਸੇ ਸਮੇਂ ਦੇ ਪ੍ਰਭਾਵ ਤੋਂ ਮੁਕਤ ਹੈ, ਉਹਦੇ ਉੱਤੇ ਉਹਦੀ ਹਸਤੀ 'ਤੇ ਕਿਸੇ ਸਮੇਂ ਦਾ ਪ੍ਰਭਾਵ ਨਹੀਂ। ਅਜੂਨੀ, ਕਦੀ ਜੂਨਾਂ ਦੇ ਵਿੱਚ ਨਹੀਂ ਆਉਂਦਾ, ਸੈਭੰ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਇਆ। ਅਤੇ ਐਸਾ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਕਿਵੇਂ ਮਿਲਦਾ ਹੈ? ਗੁਰ ਪ੍ਰਸਾਦ, ਗੁਰੂ ਦੀ ਬਖਸ਼ਿਸ਼ ਨਾਲ ਉਹਨੂੰ ਪਾਇਆ ਜਾ ਸਕਦਾ, ਉਹਦਾ ਸੰਬੰਧ ਸਥਾਪਿਤ ਕੀਤਾ ਜਾ ਸਕਦਾ। ਹੁਣ ਦੂਜੇ ਪਾਸੇ ਬਚਿੱਤਰ ਨਾਟਕ ਦੇ ਇਸ਼ਟ ਦਾ ਸਰੂਪ ਦੇਖ ਲਓ। ਮੁੰਡ ਕੀ ਮਾਲ ਦਿਸਾਨ ਕੋ ਅੰਬਰ, ਕਾਮ ਕਰਿਓ ਭਲ ਮੈਂ ਭਲ ਮੈਂ ਅਸ ਭਾਰੋ, ਲੋਚਨ ਲਾਲ ਕਰਾਲ ਦਿਪੈ, ਦੋ ਬਾਲ ਬਿਰਾਜਤ ਹੈ ਅਨਿਆਰੋ, ਛੁਟੈ ਹੈ ਬਾਲ ਮਹਾ ਬਿਕਰਾਲ, ਵਿਸਾਲ ਲਸੈ ਰਦ ਪੰਤ ਉਜਿਆਰੋ, ਛਾਡਤ ਜਾਲ ਲਏ ਕਰ ਬਿਆਲ, ਸੋ ਕਾਲ ਸਦਾ ਪ੍ਰਤਪਾਲ ਤਿਹਾਰੋ। ਗਲੇ ਵਿੱਚ ਮੁੰਡਾਂ ਦੀ ਮਾਲਾ ਪਾਈ ਹੋਈ ਹੈ ਅਤੇ ਦਿਸ਼ਾਵਾਂ ਦੇ ਕੱਪੜੇ ਨੇ ਅੰਬਰ ਪਾਏ ਹੋਏ ਨੇ, ਕੱਪੜੇ ਪਾਏ ਹੋਏ ਨੇ, ਭਾਵ ਨਗਨ ਹੈ। ਅਤੇ ਖੱਬੇ ਪਾਸੇ ਜਿਹੜੀ ਹੈ ਉਹ ਬੜੀ ਭਾਰੀ ਤਲਵਾਰ ਜਿਹੜੀ ਹੈ ਉਹਨੇ ਲਟਕਾਈ ਹੋਈ ਹੈ। ਅੱਖ ਮੱਥੇ ਦੇ ਉੱਤੇ ਦੋ ਲਾਲ ਅੱਖਾਂ ਬੜੀਆਂ ਭਿਆਨਕ ਖਤਰਨਾਕ ਜਿਹੜੀਆਂ ਉਹ ਦਿਸ ਰਹੀਆਂ ਨੇ ਅਤੇ ਬੜੇ ਭਾਰੀ ਵਾਲ ਜਿਹੜੇ ਨੇ ਉਹਦੇ ਖਿਲਰੇ ਹੋਏ ਨੇ। ਛੁੱਟਿਆ ਹੈ ਬਾਲ ਮਹਾ ਬਿਕਰਾਲ, ਸਾਰੇ ਵਾਲ ਜਿਹੜੇ ਨੇ ਖੁੱਲ੍ਹੇ ਨੇ, ਬੜੇ ਖਤਰਨਾਕ ਵਾਲ ਨੇ ਅਤੇ ਮੂੰਹ ਦੇ ਵਿੱਚ ਦੰਦਾਂ ਦੀ ਪੰਕਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਉਹ ਸਾਹਮਣੇ ਚਮਕਦੀ ਨਜ਼ਰ ਆ ਰਹੀ ਹੈ। ਹੱਥ ਵਿੱਚ ਉਹਨੇ ਸੱਪ ਫੜੇ ਹੋਏ ਨੇ ਜਿਹੜੇ ਫੁੰਕਾਰੇ ਮਾਰਦੇ ਪਏ ਨੇ, ਬੜੇ ਖਤਰਨਾਕ ਫੁੰਕਾਰੇ ਮਾਰਦੇ ਪਏ ਨੇ। ਅਤੇ ਉਹਦੇ ਬਾਅਦ ਅੱਗੋਂ ਕਰਦਾ ਹੈ ਕਿ ਹੇ ਦੇਵੀ, ਕਾਲ ਤੇਰਾ ਸਦਾ ਪ੍ਰਤਪਾਲਕ ਹੋਵੇ, ਤੇਰੀ ਰੱਖਿਆ ਕਰੇ। ਹੁਣ ਇਹ ਜਿਹੜਾ ਸਰੂਪ ਹੈ, ਆਹ ਹੈ ਜਿਹੜਾ ਫੋਟੋ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ। ਕਿੱਥੇ ਉਸ ਅਕਾਲ ਪੁਰਖ ਦਾ ਸਰੂਪ ਅਤੇ ਕਿੱਥੇ ਆ ਸਰੂਪ? ਕੀ ਆਪਾਂ ਇਸ ਸਰੂਪ ਦੇ ਪੁਜਾਰੀ ਹਾਂ?
ਇਹਦੇ ਨਾਲ ਸੰਬੰਧ ਹੈ ਕੋਈ ਸਾਡਾ? ਇਹ ਸਾਡੇ ਮੂਲ ਮੰਤਰ ਦੇ ਉੱਤੇ ਖਰਾ ਉਤਰਦਾ। ਉੱਥੇ ਤੇ ਸਤਿਗੁਰੂ ਨੇ ਇੱਕ ਫੈਸਲਾ ਕਰ ਦਿੱਤਾ ਕਿ ਅਜੂਨੀ ਹੈ, ਕਦੀ ਜੂਨਾਂ 'ਚ ਨਹੀਂ ਆਉਂਦਾ, ਸੈਭੰਗ ਹੈ, ਆਪਣੇ ਆਪ ਪ੍ਰਕਾਸ਼ਮਾਨ ਹੋਇਆ। ਥੋੜ੍ਹਾ ਜਿਹਾ ਭਾਵਨਾ ਤੋਂ ਬਾਹਰ ਆ ਕੇ ਸ ਮਾੜਾ ਜਿਹਾ ਵੀ ਧਿਆਨ ਦੇਣ ਦੀ ਕੋਸ਼ਿਸ਼ ਕਰੀਏ ਤਾਂ ਸਭ ਕੁਝ ਸਪਸ਼ਟ ਹੋ ਜਾਂਦਾ ਹੈ। ਲੇਕਿਨ ਨਾ ਅਸੀਂ ਪੜ੍ਹਿਆ, ਨਾ ਅਸੀਂ ਵੇਖਿਆ, ਭਾਵੁਕ ਹੋਏ ਹਾਂ ਇੱਕ ਨਾਂ ਤੋਂ ਸਿਰਫ। ਉਹ ਨਾਂ ਵੀ ਜਿਹੜਾ ਪਤਾ ਨਹੀਂ ਕਿੰਨੀ ਵਾਰੀ ਬਦਲ ਕੇ ਇੱਥੇ ਪਹੁੰਚਿਆ ਜਿੱਥੇ ਅੱਜ ਪਹੁੰਚਾਇਆ, ਉਹਦੀ ਗੱਲ ਆਪਾਂ ਅੱਗੇ ਕਰਾਂਗੇ। ਬਹੁਤ ਸਾਰੇ ਸਿਧਾਂਤਕ ਪੱਖ ਅੱਗੇ ਆਪਾਂ ਅਜੇ ਵਿਚਾਰਾਂਗੇ। ਇਹ ਤਾਂ ਐਵੇਂ ਸ਼ੁਰੂਆਤ ਕੀਤੀ ਹੈ, ਤਾਂ ਜਸਟ ਬਿਗਨਿੰਗ ਹੈ, ਅਸਲੀ ਨਜ਼ਾਰੇ ਅੱਗੇ ਤੁਹਾਨੂੰ ਆ ਜਾਣਗੇ। ਬਸ ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।